ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਖਾਲੜਾ। ਖਾਲੜਾ ਪਿੰਡ ਬਿਲਕੁਲ ਦੋਸਤੋ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਨਾਲ ਲੱਗ ਜਾਂਦਾ ਆਗੇ। ਤਹਿਸੀਲ ਪੱਟੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਰਲੀ ਪਿੰਡ, ਨਾਰਲਾ, ਬਿਧੀ ਚੰਦ, ਛੀਨਾ, ਕਲਸੀਆਂ, ਇਹ ਜਿਹੜੇ ਪਿੰਡ ਆ ਦੋਸਤੋ ਬਿਲਕੁਲ ਲਾਗੇ ਲਾਗੇ ਆ। ਮੁਗਲ ਚੱਕ ਹੋ ਗਿਆ, ਠੀਕ ਆ ਜੀ, ਮਾੜੀ ਮੇਗਾ, ਇੱਧਰਲੀ ਸਾਈਡ ਨੂੰ ਜਿਹੜੇ ਪਿੰਡ ਆ ਜਾਂਦੇ ਆ, ਤੇ ਸਿੱਧਵਾਂ ਹੋ ਗਿਆ, ਠੀਕ ਆ। ਤੇ ਤੁਸੀਂ ਖਾਸ ਜਿਹੜੀ ਵਿਜ਼ਿਟ ਆ ਦੋਸਤੋ ਪਿੰਡ ਖਾਲੜਾ ਕਰਨੀ ਆ। ਖਾਲੜਾ ਇੱਕ ਬਿਲਕੁਲ ਛੋਟੇ ਸ਼ਹਿਰ ਦਾ ਰੂਪ ਵੀ ਬਣ ਗਿਆ, ਕਿਉਂਕਿ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ, ਹਰ ਇੱਕ ਤਰ੍ਹਾਂ ਦੀ ਦੁਕਾਨਦਾਰੀ ਇੱਥੇ ਜਿਹੜੀ ਦੋਸਤੋ ਹੈਗੀ ਆ।
ਖਾਲੜਾ ਮੰਡੀ।
ਤੇ ਬਾਕੀ ਸ਼ਹੀਦ ਜਸਵੰਤ ਸਿੰਘ ਹੋਰਾਂ ਦਾ ਪਿੰਡ ਆ, ਜਸਵੰਤ ਸਿੰਘ ਖਾਲੜਾ ਜੀ ਦਾ ਪਿੰਡ ਆ। ਗੱਲਬਾਤ ਆਪਾਂ ਕਰਨੀ ਹੈ ਵੀਰ ਜੱਸ ਦੇ ਨਾਲ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਨੀ ਆ। ਦੋਸਤੋ, ਅੱਜ ਤੋਂ ਘੱਟੋ ਘੱਟ ਵੀ ਸਾਲ ਡੇਢ ਸਾਲ ਪਹਿਲਾਂ ਇੱਕ ਆਪਾਂ ਇਸ ਘਰ ਤੋਂ ਵੀਡੀਓ ਪਾਈ ਸੀਗੀ। ਉਹਦੇ 'ਚ ਭਾਵੇਂ ਨਾਗ ਜਿਹੜੇ ਆ ਤੁਹਾਨੂੰ 2 ਤੋਂ 3 ਨਾਗ ਹੀ ਦਿਖਾਏ ਸੀ ਕਿ ਇੱਕ ਬੂਰੀ ਮੱਝ ਸੀ, ਕਾਫੀ ਵਿਸ਼ੇਸ਼ ਚਰਚਾ ਦਾ ਕਾਰਨ ਬਣੀ, ਠੀਕ ਹੈ ਜੀ। ਕਾਫੀ ਵੀਰਾਂ ਨੇ ਡਿਮਾਂਡ ਕੀਤੀ, ਬਹੁਤ ਵੀਰ ਉਸ ਮੱਝ ਨੂੰ ਖਰੀਦਣ ਲਈ ਫੋਨ ਵੀ ਕਰਦੇ ਰਹੇ। ਤੇ ਅੱਜ ਫੇਰ ਬਾਈ ਜੱਸ ਦੇ ਕੋਲੇ ਆਏ ਆ, ਰੇਟ ਪੜਤਾ ਪੁੱਛਾਂਗੇ ਅੱਜ। ਦੋਸਤੋ, ਇਹ ਗੱਲ ਨਹੀਂ ਹੋਊਗੀ ਵੀ ਮੋਬਾਈਲ ਸਕਰੀਨ ਤੇ ਕਿਸੇ ਵੀਰ ਨੂੰ ਪਸ਼ੂ ਵੱਡਾ ਨਜ਼ਰ ਆਵੇ ਤੇ ਇੱਥੇ ਆਣ ਕੇ ਜਦੋਂ ਤੁਸੀਂ ਆਏ ਤੇ ਪਸ਼ੂ ਛੋਟਾ ਨਿਕਲ ਆਵੇ। ਮੱਝਾਂ ਵੱਡੀਆਂ ਨੇ, ਕੱਦ ਕਾਠ ਫੁੱਲ ਪੜਾ ਫੁੱਲ ਵੱਡੀ ਹਾਈਟ ਦੀਆਂ ਨੇ ਤੇ ਨਾਲ ਦੀ ਨਾਲ ਬਿਲਕੁਲ ਤਾਜ਼ੀਆਂ ਸੂਈਆਂ ਨੇ। ਤੇ ਦੁੱਧ ਰਿਕਾਰਡ ਜਿਹੜਾ ਦੋਸਤੋ ਬਿਲਕੁਲ ਮੌਜੂਦਾ ਟਾਈਮ ਤੇ ਜੋ ਹੋਊਗਾ, ਜੋ ਦੱਸਿਆ ਜਾਊਗਾ, ਉਹ ਤੁਸੀਂ ਵੀ ਚਵਾਈ ਕਰੋਗੇ, ਓਨੀ ਚਵਾਈ ਲੀਟਰ ਮਾਰੋਗੇ, ਚਾਹੇ ਕੋਈ ਕੰਡੇ ਦਾ ਤੋਲ ਕਰੂਗਾ ਵੀਰ, ਤੇ ਜੋ ਦੱਸਿਆ ਜਾਊਗਾ ਦੋਸਤੋ ਓਨਾ ਨਿਕਲੂਗਾ। ਬਾਕੀ ਆਪਦੀ ਤਸੱਲੀ ਆ, ਹਰ ਵਾਰ ਆਪਾਂ ਕਹਿ ਦਿੰਦੇ ਆ, ਪਹਿਲ ਜ਼ਰੂਰ ਦੇ ਲਿਆ ਕਰੋ ਆਪਦੀ ਤਸੱਲੀ ਨੂੰ, ਘਰ ਵਿਜ਼ਿਟ ਕਰਕੇ ਦੋ ਡੰਗ ਚਵਾਈ ਕਰਕੇ। ਆਓ ਕਰਦੇ ਹਾਂ ਗੱਲਬਾਤ। ਬਾਕੀ ਦੋਸਤੋ, ਅੱਜ 28 ਸਤੰਬਰ ਨੂੰ ਆਪਾਂ ਇਹ ਕਵਰ ਕਰਦੇ ਪਏ ਹਾਂ ਵੀਡੀਓ। ਟਾਈਮ ਤੁਸੀਂ ਨੋਟ ਕਰ ਲਓ, ਕੋਈ 12:30 ਵੱਜ ਗਏ, 12:30 ਮਿੰਟ ਦਾ ਜਿਹੜਾ ਟਾਈਮ ਹੈਗਾ, ਠੀਕ ਹੈ ਜੀ। ਤੇ ਮਾਰਨਿੰਗ ਚਵਾਈ ਪੁੱਛ ਲਾਂਗੇ ਕਿੰਨੇ ਕੁ ਵਜੇ ਕੀਤੀ ਹੈ ਬਾਈ ਜੱਸ ਹੋਰਾਂ ਨੇ। ਤੇ ਤਿੰਨੇ ਪਸ਼ੂ ਜਿਹੜੇ ਦੋਸਤੋ ਸੂਈਆਂ ਸਵਾਈਆਂ ਮੱਝਾਂ ਨੇ, ਮੱਝਾਂ ਇੱਕ ਤੋਂ ਇੱਕ ਵੱਧ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੱਸ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਜੀ,
ਬਾਈ ਜੱਸ, ਪੂਰਾ ਗੜਕ ਕੇ ਬੋਲ, ਐ ਨਹੀਂ ਗੱਲ ਬਣੀ,
ਮੇਰਾ ਤਾਂ ਕੱਲ੍ਹ ਦਾ ਤੈਨੂੰ ਵੀਰ ਦੱਸਿਆ ਵੀ ਸੰਗ ਹੀ ਬਹਿ ਗਿਆ, ਇਸ ਤਰ੍ਹਾਂ ਹੀ ਮਾਲ ਤੈਨੂੰ ਪਤਾ ਲੈਂਦੇ ਰਹਿੰਦੇ ਆ।
ਸੰਗ ਬਹਿ ਗਿਆ। ਹਾਂ ਠੀਕ ਆ ਬਾਈ ਜੱਸ, ਸੌਦਾ ਹੈ ਆਪ ਦਾ ਪਸ਼ੂ ਲੈਣਾ ਹੋਵੇ ਦੋਸਤੋ ਤੇ ਸੌਦੇਬਾਜ਼ੀ ਕਰਨੀ ਹੈ ਜਾਂ ਕੁਝ ਵੀ ਆ ਤੇ ਰੌਲਾ ਰੱਪਾ ਤਾਂ ਪੂਰਾ ਪਾਉਂਦਾ, ਪਰ ਵੀਡੀਓ ਦੇ ਵਿੱਚ ਮੈਨੂੰ ਥੋੜੀ ਸੰਗ ਜੀ ਲੱਗਦੀ ਆ।
ਹਾਂਜੀ ਹਾਂਜੀ
ਠੀਕ ਆ ਬਾਈ ਜੱਸ, ਇਸ ਤਰ੍ਹਾਂ ਹੀ ਹੈ ਨਾ?
ਹਾਂਜੀ ਹਾਂਜੀ।
ਤੇ ਅੱਜ ਪਸ਼ੂ ਆਪਾਂ ਤਿੰਨ ਦਿਖਾਉਣੇ ਆ, ਤਿੰਨੇ ਮੱਝਾਂ ਜੀ।
ਹਾਂਜੀ,
ਝੋਟੀਆਂ ਦੇ ਵਿੱਚ ਵੀ ਪੈਂਦੀਆਂ ਦੋਸਤੋ, ਫੇਸ ਕੁਆਲਿਟੀਆਂ ਬਹੁਤ ਸੋਹਣੀਆਂ ਨੇ। ਸਿੰਗੀ ਸੁੰਗੀ ਤੁਹਾਨੂੰ ਵਿਖਾਵਾਂਗੇ ਜਦੋਂ ਆਪਾਂ ਪਹਿਲੇ ਨੰਬਰ ਤੋਂ ਝੋਟੀ ਤੋਂ ਸਟਾਰਟ ਕੀਤਾ। ਤੇ ਜੱਸ ਭਾਈ ਆ ਵੀ ਵੀਰ, ਨਵੇਂ ਵੀਰ ਆਪਣੇ ਨਾਲ ਕਾਫੀ ਜੁੜ ਗਏ ਆ ਤੇ ਉਹਨਾਂ ਨੂੰ ਦੱਸ ਦਈਏ ਵੀ ਕਦੋਂ ਕਦੋਂ ਕੰਮ ਆਪਾਂ ਸਟਾਰਟ ਕੀਤਾ, ਕਿੰਨੇ ਕੁ ਸਾਲ ਹੋ ਗਏ ਆ
ਇਹ ਤੇ ਭਾਈ 30-35 ਸਾਲ ਹੋ ਗਏ ਆ ਮੈਨੂੰ ਕੰਮ ਕਰਦਿਆਂ ਨੂੰ।
ਜਦੋਂ ਦੀ ਸੁਰਤ ਸੰਭਲੀ ਹੈ ਜੀ?
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਕੰਮ ਮੈਂ ਇਹੋ ਹੀ ਕਰਦਾ ਜੀ, ਮਾਲ ਦਾ ਹੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ, ਨਾਲ ਸ਼ੌਂਕ ਵੀ ਰੱਖਦਾ ਭਾਜੀ ਮਾਲ ਦਾ।
ਠੀਕ ਆ। ਤੇ ਮਾਲ ਦਾ ਸ਼ੌਂਕ ਵੀ ਵੀ ਬਿਲਕੁਲ।
ਹਾਂਜੀ, ਇਹ ਨਹੀਂ ਵੀ ਵੇਚਣ ਦਾ ਹੀ ਨਿਰਾ ਹੋਵੇ। ਹਾਂਜੀ
ਮੈਨੂੰ ਲੱਗਦਾ ਵੀ ਬਾਈ ਜੱਸ ਵੀ ਪਹਿਲੇ ਨੰਬਰ ਤੇ ਜਦੋਂ ਆਪਾਂ ਵੀਰਾਂ ਨੂੰ ਪਸ਼ੂ ਦਿਖਾਤੇ ਨਾ, ਇਹ ਵੇਖਦੇ ਸਾਰ ਹੀ ਇਹ ਜਿਹੜਾ ਇਹੋ ਜਿਹੀ ਕੁਆਲਿਟੀ ਵਾਲਾ ਪਸ਼ੂ ਨਾ, ਇਹ ਸ਼ੌਂਕ ਨਾਲ ਖਰੀਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਇੱਕ ਹੁੰਦਾ ਵੀ ਸੱਜੇ ਖੱਬੇ ਜਿਹੋ ਜਿਹਾ ਪਸ਼ੂ ਮਿਲਦਾ ਉਹ ਲੈ ਲੈਣਾ, ਹਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਸ਼ੁਰੂਆਤ ਕਰਦੇ ਆ। ਪਹਿਲੇ ਨੰਬਰ ਤੇ ਬਾਈ ਜੱਸ ਆਹ ਆਪਣੇ ਕੋਲ ਝੋਟੀ ਆ ਗਈ ਆ, ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਈ ਆ ਜੀ।
ਦੂਜੇ ਸੂਬੇ ਸੂਈ ਆ ਜੀ।
ਹਾਂਜੀ,
ਲਓ ਜੀ, ਦੂਜੇ ਸੂਏ ਦੋਸਤੋ ਸੂਈ ਆ। ਤੇ ਥੋੜਾ ਜਿਹਾ ਵੀਰ ਜੀ ਇੱਕ ਅੱਗੇ ਐ ਨੂੰ ਦਿਖਾ ਦਿਓ ਜੀ।
ਐ ਨੂੰ ਕਰਦੇ ਪਤਾ।
ਝੋਟੀ ਦੂਜਾ ਸੂਆ। ਤੇ ਜੱਸ ਬਾਈ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਸੂਈ ਨੂੰ ਹੋਵੇ ਜੇ 6-7 ਦਿਨ ਸੂਈ ਨੂੰ ਹੋਏ।
6-7 ਦਿਨ ਦੋਸਤੋ, ਇੱਕ ਹਫਤਾ ਕੋਈ ਵੀਰ ਮੰਨ ਸਕਦਾ, ਇੱਕ ਹਫਤੇ ਦੀ ਸੂਈ ਆ।
ਹਾਂਜੀ, ਐ ਕੱਟੇ ਕਰੇ
ਤੇ ਆਰਡਰ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਬੜੀ ਤਸੱਲੀ ਨਾਲ, ਪੂਰਾ ਰਿਕਾਰਡ ਆਪਾਂ ਜਾਣ ਲਵਾਂਗੇ ਇਹਦਾ। ਸੋ ਆਹ ਦੇਖੋ ਜੀ, ਪਿੱਠ ਪੁੱਠਾ ਕਾਫੀ ਚੌੜਾ, ਪੂਰੀ ਰਾਜੀ, ਫੁੱਲ ਬੜਾ ਫੁੱਲ ਵਜਨਦਾਰ, ਠੀਕ ਆ ਜੀ। ਅੱਗੋਂ ਵੇਖੀਏ ਤਾਂ ਬਿਲਕੁਲ ਸਲਿਮ ਜੀ ਆ ਦੋਸਤੋ, ਪਿੱਛੇ ਆਉਂਦੇ ਆਉਂਦੇ ਵੇਖ ਸਕਦੇ ਤੁਸੀਂ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ। ਆਹ ਵੇਖੋ ਜੀ, ਠੀਕ ਆ, ਆਹ ਦੇਖੋ, ਠੀਕ ਆ।
ਇਧਰੋਂ ਸੋਟੀ ਨਾ ਕਰੇ ਲੈ, ਮੈਂ ਕਹਿੰਦਾ ਮੇਰੇ ਤੋਂ ਡਰਦੀ।
ਤੇ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਆਹ ਦੇਖੋ ਜੀ। ਅੱਛਾ ਬਾਈ ਜੱਸ, ਮੰਨ ਲਾ 7 ਦਿਨਾਂ ਦੀ ਸੂਈ ਆ ਤੇ ਹੁਣ ਦੁੱਧ ਮਤਲਬ ਕਿ ਦੁੱਧ ਤੇ ਆ ਗਈ ਆ, ਬੌਲੇ ਤੋਂ ਬਾਹਰ ਚਲੋ ਇੱਕ ਸਟੇਜ ਲੰਘ ਆਈ ਆ, ਦੁੱਧ ਤੇ ਆ ਗਈ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਜਿਹੜਾ ਅੱਜ ਆਪਾਂ ਚਵਾਈ ਕੀਤੀ ਆ?
ਸਵੇਰੇ ਦੇ ਦੁੱਧ ਭਾਜੀ ਇਹਨੇ 7 ਲੀਟਰ ਦਿੱਤਾ ਆ।
ਆ ਮਾਰਨਿੰਗ, ਹਾਂ,
ਹਾਂਜੀ, ਤੇ ਤੁਸੀਂ ਇਹਦਾ 13 ਕਿਲੋ ਦੁੱਧ ਹਾਲੇ ਹਾਜ਼ਰ ਜਿਹੜਾ ਗਿਣੋ।
13 ਕਿਲੋ।
ਹਾਂਜੀ, ਦੁੱਧ ਉਂਝ 18-19 ਕਿਲੋ ਦੇ ਜੂਗੀ ਝੋਟੀ।
ਮਤਲਬ ਇਹ ਵੀ ਕੋਈ ਵੀਰ ਆਪਣਾ, ਮਤਲਬ ਜਿੱਥੋਂ ਤੱਕ ਵੀ ਆਪਾਂ ਨੂੰ ਕੋਈ ਭੈਣ ਭਰਾ ਵੀਰ ਦੇਖ ਰਿਹਾ ਵੀ ਉੱਥੋਂ ਉੱਠ ਕੇ ਕੋਈ ਆ ਗਿਆ ਤੇ 13 ਲੀਟਰ ਦੀ ਚਵਾਈ ਕਰ ਲਵੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਅਤੇ 13 ਲੀਟਰ ਚੋਲੇ ਜਿਹੜਾ ਮਰਜ਼ੀ।
ਠੀਕ ਹੈ ਜੀ। ਲਓ ਵੀ ਸੋ ਦੋਸਤੋ ਬਿਲਕੁਲ 13 ਲੀਟਰ ਦੀ ਜਿਹੜੀ ਚਵਾਈ ਆ ਹਾਜ਼ਰ ਆ, ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ।
ਹਾਂਜੀ, ਲਾ ਦੇ ਮਰੀ ਪਰਲੇ ਬੰਨੇ ਲਾ,
ਤੇ ਮੱਝ ਪੂਰੀ ਡਬਲ ਆ, ਠੀਕ ਹੈ ਜੀ, ਡਬਲ ਮੱਝ ਆ, ਜੋ ਤੁਹਾਨੂੰ ਦਿਖਾਈ ਜਾਊਗੀ ਦੋਸਤੋ ਉਹੀ ਨਿਕਲੂਗੀ।
ਉਹ ਹੀ ਨਿਕਲੂਗਾ, ਇਹ ਥੋੜੀ।
ਵੀ ਸਿੰਗੀ ਸੁੰਗੀ ਬਹੁਤ ਪਿਆਰੀ ਆ, ਵੀ ਨਾਰਮਲੀ ਆਪਾਂ ਦੇਖਦੇ ਨਾ ਵੀ ਇੱਕ ਆਂਦੇ ਵੀ ਪੈਸਾ ਰੁਪਈਆ ਨਹੀਂ ਨਿਕਲਦਾ ਸਿੰਗੀ ਚੋਂ, ਵੀ ਉਦਾਂ ਦੀ ਸਿੰਗੀ ਆ ਦੇਖੋ।
ਹਾਂ, ਕੱਸ ਕੇ ਅੱਗੋਂ ਕੱਸ ਕੇ ਡੱਕ ਕੇ
ਠੀਕ ਹੈ ਜੀ, ਆਹ ਦੇਖੋ ਜੀ, ਬਹੁਤ ਵਧੀਆ ਆਰਡਰ ਕੁਆਲਿਟੀ ਆ। ਵੈਸੇ ਚਵਾਈ ਜਿਹੜੀ ਆ ਮਾਰਨਿੰਗ ਹੋ ਚੁੱਕੀ ਆ, ਕਿਉਂ 6 ਵਜੇ ਕਰ ਲਈ ਚਵਾਈ? 6-7 6-7 6 ਵਜੇ ਜਿਹੜੀ ਚਵਾਈ ਆ ਦੋਸਤੋ ਮਾਰਨਿੰਗ ਇਹਨਾਂ ਪਸ਼ੂਆਂ ਦੀ ਹੋਈ ਆ। ਹੁਣ ਜਿਹੜਾ ਬਿਲਕੁਲ ਕਰੈਕਟ ਐਗਜ਼ੈਕਟ ਟਾਈਮ ਜਿਹੜਾ ਹੈਗਾ ਉਹ 12:30 ਦੁਪਹਿਰ ਦਾ ਸਮਾਂ ਹੈ ਜੀ। ਤੇ ਫੇਸ ਕੁਆਲਿਟੀ ਕਾਫੀ ਸੋਹਣੀ ਆ, ਝੋਟੀ ਪਸੰਦ ਆਊਗੀ ਮੇਰੇ ਵੀਰ, ਜਿਹੜਾ ਵੀ ਆਊਗੀ ਪਸੰਦ, ਆਪਦੀ ਤਸੱਲੀ ਤੁਸੀਂ ਕਰਨੀ। ਆਹ ਦੇਖੋ ਜੀ, ਲਓ ਜੀ ਤੋਰ ਲਓ, ਠੀਕ ਆ।
ਸਹੀ ਨਾਲ ਅੱਗੋਂ ਡੱਕ ਕੇ ਰੱਖ। ਇਹਨੂੰ ਬੱਚਾ ਵਿਖਾ ਦੇ ਸ਼ਾਹ ਨੂੰ, ਉਹ ਬੱਚੇ ਦੇ ਖੜ ਪਰਲੇ
ਲਓ ਜੀ, ਇਹਦੇ ਥੱਲੇ ਬੱਚਾ ਮੇਲ ਕੱਟਾ ਜੀ, ਕੱਟਾ ਆ ਦੇਖੋ, ਠੀਕ ਆ ਜੀ।
ਆਹ ਕੱਟਾ।
7 ਦਿਨਾਂ ਦੀ ਸੂਈ ਆ ਦੋਸਤੋ, ਮਗਰ ਕੱਟਾ ਬੱਚਾ ਇਹਦੇ ਥੱਲੇ ਕੱਟਾ ਹੈ, ਠੀਕ ਆ। ਤੇ ਮੱਝ ਪੂਰੀ ਡਬਲ ਆ। ਜਿਹੜੇ ਵੀਰ ਖਾਸ ਤੌਰ ਤੇ ਸੋਹਣੇ ਪੈਸੇ ਲਾਉਣ ਦੀ ਸੋਚਣ ਡਏ ਆ ਤੇ ਸੋਹਣਾ ਜਿਹਾ ਪਸ਼ੂ ਖਰੀਦਣ ਦੀ ਤੁਸੀਂ ਚਾਹਤ ਰੱਖਦੇ ਜੇ, ਉਹਨਾਂ ਵੀਰਾਂ ਲਈ ਖਾਸ ਤੌਰ ਤੇ ਇਹ ਪਹਿਲੇ ਨੰਬਰ ਤੇ ਝੋਟੀ ਆਪਾਂ ਦਿਖਾਤੀ ਆ। ਜ਼ਰੂਰ ਤੁਸੀਂ ਆਪਦੀ ਹੱਕ ਸਮਝ ਕੇ ਤਸੱਲੀ ਕਰ ਲਿਓ। ਤੇ ਜੱਸ ਬਾਈ ਕੀ ਇਹਦਾ ਲੈਣ ਦੇਣ ਰਹੂਗਾ?
ਇਹਦਾ 1.25 ਮੰਗਦੇ ਆ ਜੀ।
1.25, ਠੀਕ ਆ ਜੀ,
ਹਾਂਜੀ, ਤੇ ਕਰ ਦਾਂਗੇ ਵਿੱਚੋਂ ਮਾਨ।
ਵਿੱਚੋਂ ਹੋ ਜਾਊਗਾ ਵੀ ਖੁੱਲਾ ਡੁੱਲਾ ਦੱਸ ਹੀ ਦਊਗਾ ਕਿੰਨਾ ਇਹਦਾ ਫਿਰ?
ਹਾਂਜੀ ਹਾਂਜੀ ਹਾਂਜੀ, ਕਰ ਇੱਕ ਵੀਹ ਦੀ ਦੇ ਦਾਂਗੇ ਭਾਜੀ।
1.20 ਦੀ।
ਹਾਂਜੀ, ਲੈਣ ਦੇਣ ਵਾਲੀ ਗੱਲ ਕਰਨੀ ਆ ਆਪਾਂ ਕਿਹੜੇ।
ਠੀਕ ਹੈ ਜੀ। ਲਓ ਵੀ ਦੋਸਤੋ, 1.25 ਲੱਖ ਮੁੱਲ ਕੀਤਾ ਬਾਈ ਜੱਸ ਨੇ ਤੇ 1,20,000 ਦੀ ਵੀਰ ਕਹਿੰਦਾ ਵੀ ਹਾਂ ਨਾ ਜਿਹੜੀ ਆਪਾਂ ਦੇ ਦਾਂਗੇ, ਠੀਕ ਆ।
ਹਾਂਜੀ, ਦੇ ਦੇਣੀ ਹੈ ਜੀ।
ਤੇ ਵੰਡ ਵੁੰਡ ਵੇਖੋ ਤੁਸੀਂ, ਵਿੱਥੀ ਵੇਖੋ ਥਣਾਂ ਦੀ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਹੈ ਜੀ। ਤੇ ਠੀਕ ਹੈ ਜੀ, ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਤੀ ਹੈ, ਠੀਕ ਹੈ ਜੀ, ਕਾਫੀ ਸੋਹਣੀ ਆ, ਪਸੰਦ ਆਊਗੀ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਅੱਗੇ ਤੁਹਾਨੂੰ ਜਿਹੜੀ ਆਹ ਮੱਝ ਦਿਖਾਉਣੀ ਆ ਦੋਸਤੋ, ਇਹਦੀ ਵੀ ਡਿਟੇਲ ਆਪਾਂ ਕਰਦੇ ਹਾਂ ਸਾਂਝੀ। ਤਾਜ਼ੀ ਸੂਈ ਹੈ ਬਿਲਕੁਲ ਇਹ ਵੀ। ਇਹ ਬਾਈ ਕਿੰਨਵਾਂ ਸੂਆ ਫਿਰ?
ਇਹ ਹੋਊ ਦੂਜੇ ਤੀਜੇ ਹੋਣੀ ਜੀ, ਤੀਜੇ ਸੂਏ ਹੋਊਗੀ ਇਹ ਭਾਈ।
ਕੋਈ ਤੀਜੇ ਸੂਏ ਮੰਨ ਲਏ, ਹੈ ਨਾ?
ਆਹ ਤੀਸਰੇ ਮੰਨ ਲਓ, ਉਸ ਤਰ੍ਹਾਂ ਜੱਪਦੇ ਦੂਜੇ ਹੀ ਆ, ਤੀਸਰੇ 'ਚ ਗਿਣ ਲਓ।
ਠੀਕ ਹੈ ਜੀ। ਦੇਖ ਬਾਈ ਜੱਸਾਂ ਦਾ ਵੀ ਦੂਜੇ ਵਾਲੀ ਆ, ਕਿਉਂਕਿ ਫੇਸ ਕੁਆਲਿਟੀ ਤੋਂ ਦੂਜੇ ਵੀ ਲੱਗਦੀ ਆ।
ਆਹ
ਤੇ ਦੋਸਤੋ ਪਰ ਅੱਗੋਂ ਕੋਈ ਵੀਰ ਤੀਜੇ ਮੰਨ ਲਏ, ਕੋਈ ਜਤਾਈ ਨਹੀਂ, ਠੀਕ ਆ।
ਤੀਜੇ ਮੰਨ ਲਏ, ਗੱਲ ਕੋਈ ਨਹੀਂ ਭਾਜੀ।
ਤੇ ਕੱਦ ਕਾਠ ਫੁੱਲ ਵੱਡੀ ਹਾਈਟ ਆ, ਵੇਖੋ ਪੂਰੀ ਵੱਡੀ ਬਾਡੀ ਬਣਤਰ ਦੀ, ਠੀਕ ਆ ਜੀ। ਤੇ ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀ 6-7 ਦਿਨ ਹੀ ਹੋਏ ਭਾਈ। ਉਹ ਕੱਟਾ ਇਹਦੇ ਮਗਰ 6-7, ਇਹਦੇ ਮਗਰ ਵੀ ਕੱਟਾ, 6-7 ਦਿਨ ਇਹਨੂੰ ਸੂਈ।
6-7 ਦਿਨ। ਇਹਦੇ ਮਗਰ ਵੀ ਕੱਟਾ। ਲਓ ਜੀ, 6-7 ਦਿਨ ਦੋਸਤੋ ਸਮਾਂ, ਤੇ ਮਗਰ ਇਹਦੇ ਵੀ ਕੱਟਾ। ਤੇ ਤੁਸੀਂ ਹਵਾਨਾ ਲੇਵਾ ਵੇਖੋ ਦੋਸਤੋ, ਜਿਵੇਂ ਵੀ ਆਪਾਂ ਨਾਰਮਲੀ HF ਵਹਿੜਾਂ ਦੇਖਦੇ ਹਾਂ, ਠੀਕ ਆ ਜੀ। ਕਰਮਾਂ ਵਾਲੀ ਬਿਲਕੁਲ ਥੱਬੇ ਵਾਲੀ ਬੈਠੀ ਆ, ਵੇਖੋ। ਅੱਛਾ ਬਾਈ, ਹੁਣ ਜਸ ਬਾਈ ਕਿੰਨਾ ਕੁ ਦੁੱਧ ਹੁਣ ਆਪਾਂ ਚੋ ਰਹੇ ਹਾਂ?
ਇਧਰੋਂ ਐ ਭਾਜੀ, ਇਹਦੇ ਥੱਲੇ ਭਾਜੀ ਦੁੱਧ 11 12 11 ਕਿਲੋ ਨਾ, 10 11 ਕਿਲੋ ਇੱਥੇ ਹੀ।
10-11 ਕਿਲੋ।
ਹਾਂਜੀ ਹਾਂਜੀ, ਆਈਆਂ ਨਵੀਆਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਡੰਗਰ।
ਬਿਲਕੁਲ ਬਿਲਕੁਲ, 10-11 ਕਿਲੋ ਦੋਸਤੋ ਦੁੱਧ, ਤੇ ਥੱਲੇ ਬੱਚਾ ਜਿਹੜਾ ਮੇਲ ਕਾਫ।
ਹਾਂਜੀ,
ਤੇ ਚਵਾਈ ਦੱਸ ਦਿਓ ਕਿਵੇਂ ਆ ਜੀ ਬਾਈ ਜੱਸ?
ਚਵਾਈ ਬਿਲਕੁਲ ਓਕੇ ਜੀ।
ਸਾਰੇ ਪਸ਼ੂਆਂ ਦੀ ਤੁਸੀਂ ਦੱਸ ਦਿਓ, ਸਾਰੇ ਤਿੰਨਾਂ ਪਸ਼ੂਆਂ ਦੀ ਆਪਾਂ ਗੱਲ ਕਰ ਲਈਏ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਹਾਂਜੀ ਹਾਂਜੀ, ਚੋਣ ਬੜੀ ਪਾਸ ਆ ਮੱਝ, ਚੋਣ ਦੀ ਨਹੀਂ ਕੋਈ। ਹਾਂਜੀ ਹਾਂਜੀ, ਚਵਾਈ ਤਿੰਨਾਂ ਦੀ ਵਧੀਆ। ਨਾ ਨਾ, ਭੂਰ ਛੱਟਾ ਕੋਈ ਨਹੀਂ, ਨਾ ਥਣ ਵੱਧ ਘੱਟ ਹੀ ਹੋਊਗਾ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਪੁਰਾਣਾ ਕੰਮ ਆ ਦੋਸਤੋ, ਕੋਈ ਗੁੰਜਾਇਸ਼ ਨਹੀਂ ਹੈਗੀ ਕਿ ਵੀ ਕੋਈ ਕਿਸੇ ਨੂੰ ਲਾਂਭੇ ਵਾਲੀ ਗੱਲਬਾਤ ਸਾਹਮਣਾ ਕਰਨਾ ਪੈ ਜੇ।
ਹਾਂਜੀ,
ਤੇ ਇਹਨੂੰ ਵੀ ਆਪਾਂ ਖੋਲ ਕੇ ਤੋੜ ਕੇ ਦਿਖਾਉਣੀ ਆ ਤੁਹਾਨੂੰ ਤਸੱਲੀ ਨਾਲ, ਠੀਕ ਹੈ।
ਹੋਰ ਦੇ ਨੂੰ ਐਨੂੰ ਕੱਢ ਬਾਹਰ।
ਤੇ 11 ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਅੱਜ ਦੁੱਧ, ਠੀਕ ਆ।
ਆ 6-7 ਦਿਨਾਂ ਦੀ ਸੂਈ ਹਲੇ।
ਹਜੇ ਦਿਨ ਵੀ ਦੋਸਤੋ ਕੋਈ 7 ਕੁ ਦਿਨਾਂ ਤੱਕ ਤਾਂ ਪਸ਼ੂ ਮਹਾ ਸਿੱਧਾ ਸੁੱਧਾ ਹੀ ਹੁੰਦਾ।
ਆ ਬੱਚਾ ਨੂੰ, ਬੱਚੇ ਦੇ ਘਰ ਬੱਚੇ।
ਆਹ ਵੇਖੋ ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ, ਜਿੱਡੀ ਕੁ ਕੋਈ ਵੀਰ ਆਸ ਰੱਖ ਕੇ ਆਊਗਾ ਨਾ ਵੀ ਐਡੇ ਕੁ ਕੱਦ ਵਾਲਾ ਪਸ਼ੂ ਹੋਊਗਾ, ਤੇ ਮੈਨੂੰ ਲੱਗਦਾ ਵੀ ਦੋਸਤੋ ਵੀ ਉਹ ਬਿਲਕੁਲ ਤੁਸੀਂ ਖਰੇ ਉਤਰੋਗੇ ਵੀ ਆਪਦੀ ਸੋਚ ਤੇ ਆਪਦੀ ਸਮਝ ਤੇ ਉਹਦਾ ਪਸ਼ੂ ਵੀ ਬਰਾਬਰ ਤੁਹਾਨੂੰ ਪ੍ਰੋਪਰ ਮਿਲੂਗਾ ਇੱਥੇ। ਆਹ ਦੇਖੋ, ਠੀਕ ਹੈ ਜੀ। ਆਰਡਰ ਕੁਆਲਿਟੀ ਬਿਲਕੁਲ ਪੱਧਰ ਥਣ ਦੇ ਵਾ ਦੋਸਤੋ, ਠੀਕ ਆ। ਤੇ ਬਾਡੀ ਬਣਤਰ ਦੀ ਤੁਸੀਂ ਆਪ ਹੀ ਵੇਖ ਲਈ ਆ, ਰਾਜੀ ਆ, ਫੁੱਲ ਬੜਾ ਫੁੱਲ ਵਜਨ ਲੋੜ ਆ, ਤੇ ਸਿੰਗੀ ਸੁੰਗੀ ਵੀ ਬਹੁਤ ਪਿਆਰੀ। ਫੇਸ ਕੁਆਲਿਟੀ ਵੀਰ ਨੇ ਕਹਿਤਾ ਸੀ ਵੀ ਦੂਜੇ ਸੂਬੇ ਜਾਪਦੀ ਆ, ਪਰ ਤੀਜਾ ਸੂਬਾ ਕੋਈ ਮੰਨ ਲੇ, ਠੀਕ ਆ।
ਆ ਬੱਚੇ ਦੇ ਘਰ
ਲਓ ਜੀ, ਆਹ ਬੱਚਾ ਬਿਲਕੁਲ ਮੇਲ ਕਾਫ ਆ, ਕੱਟਾ ਜਿਹੜਾ ਬੱਚਾ ਵੇਖ ਲਓ ਦੋਸਤੋ। ਮੈਨੂੰ ਲੱਗਦਾ ਵੀ ਦਿਨਾਂ ਦਾ ਵੀ ਬਾਈ ਜੱਸ ਨੇ ਕੋਈ ਇੱਕ ਅੱਧਾ ਦਿਨ ਵਧਾ ਕੇ ਦੱਸਤਾ, ਬੱਚਾ ਲੱਗਦਾ ਛੇਆਂ ਦਾ, ਬਾਈਆਂ ਦਾ ਸੱਤਵਾਂ ਦਿਨ ਹੈ।
ਇੱਥੇ ਹੀ ਆ 6-7 ਦਿਨ।
ਵੀ ਕਹਿਣ ਤੋਂ ਭਾਵ ਹੈ ਵੀ ਇਹ ਨਹੀਂ ਹੈਗਾ ਕਿ ਕੋਈ 12-13 ਦਿਨਾਂ ਦਾ ਬੱਚਾ ਹੋਵੇ, ਕੋਈ 5-6 ਦਿਨ ਦਾ ਕਿਤੇ ਕਹਿ ਦਿੱਤਾ ਹੋਵੇ ਵੀ ਪੰਜਵੇਂ ਛੇਵੇਂ ਸੱਤਵੇਂ ਕੋਈ ਹਫਤੇ ਹਫਤੇ ਦਾ ਤੁਸੀਂ ਸਮਾਂ ਮੰਨ ਲਿਓ, ਠੀਕ ਆ।
ਹਾਂ, ਬੋਲੇ ਜੀ ਹਲੇ ਮਈਆਂ। ਹਾਂਜੀ ਹਾਂਜੀ,
ਲਓ ਵੀ ਭਰਾਵੋ, ਠੀਕ ਹੈ। ਅੱਛਾ ਬਾਈ, ਇਹਦਾ ਫਿਰ ਕੀ ਕਰਾਂਗੇ ਮੁੱਲ ਲੈਣ ਦੇਣ?
ਲੈਣ ਦੇ ਨੇ ਭਾਈ, ਦੇ ਦਾਂਗੇ 1.10 ਦੀ ਦੇ ਦਾਂਗੇ ਸ਼ਾਹ ਜੀ।
1.10 ਦੀ
ਹਾਂ, ਮੰਗਣ ਨੂੰ ਭਾਵੇਂ 1.15 ਮੰਗੀਏ, ਪੱਕੀ 1.10 ਦੀ ਦੇਣੀ ਸ਼ਾਹ।
ਵੀ ਹਾਂ ਨਾ ਜਿਹੜੀ ਹਨਾ, 1.10 ਦੀ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਇਹ ਦੇ ਦਾਂਗੇ ਵੀ 1.10 ਦੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਵਾਲੀ ਮੈਂ
1.15 ਭਾਵੇਂ ਡਿਮਾਂਡ ਕਰਾਉਣ ਨੂੰ ਕਰਾ ਲਓ ਵੀ ਉਹਦਾ ਵੀ 1.10 ਦੀ ਜਿਹੜੀ ਲੈ ਦੇ, ਹਾਂ ਨਾ ਯੈਸ ਨੋ ਆ। ਵੱਡੀ ਮੱਝ ਆ ਦੋਸਤੋ, ਸਾਫ ਸੁਥਰੀ ਆ, ਪਿੰਡੇ ਦੀ ਵੀ ਸਾਫ ਸੁਥਰੀ ਆ, ਥਣ ਦੇਵੇ ਦੀ ਵੀ ਸਾਫ ਸੁਥਰੀ ਆ, ਲੰਬੇ ਧੁੰਨ ਵਾਲੀ ਆ, ਠੀਕ ਆ ਜੀ। ਤੇ ਚਵਾਈ ਆਪਦੀ ਦੋ ਡੰਗ ਕਰ ਲਿਓ, ਚਾਰ ਟਾਈਮ ਚੋ ਲਿਓ, ਠੀਕ ਹੈ।
ਆ ਜਿੰਨੇ ਦਿਨ ਮਰਜ਼ੀ ਚੋਲੇ ਕੋਈ ਕਿ ਸੂਈ ਹੁਣ ਕਿਹੜਾ ਇਹਦਾ ਜਵਾਲ ਘੱਟ,
ਆਪਦਾ ਸਾਈ ਬੇਨਾ ਕਰਕੇ ਪਾਇਲ ਦੇ ਆਧਾਰ ਤੇ ਤਸੱਲੀ ਕਰ ਲਿਓ ਭਾਵੇਂ ਹਨਾ।
ਇਹ ਡਰਦੀ ਜੀ ਹਨਾ।
ਆਹ ਵੇਖੋ ਜੀ,
ਹਾਂਜੀ,
ਲਓ ਜੀ, ਇਹ ਦੋਸਤੋ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਤੀ ਆ। ਇੱਕ ਤੀਸਰੇ ਨੰਬਰ ਤੇ ਜਿਹੜੀ ਝੋਟੀ ਅਗਲੀ ਦਿਖਾਉਣੀ ਆ ਤੁਹਾਨੂੰ। ਝੋਟੀ ਬਿਲਕੁਲ ਦੋਸਤੋ ਵੀ ਸ਼ਾਹੀ ਸ਼ੂਈ ਵੇਖੋਗੇ ਤੁਸੀਂ ਤਾਂ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਤੇ ਬਰੀਡ ਦੇ ਵਿੱਚ ਫੁੱਲ ਬੜਾ ਫੁੱਲ ਵੱਡੇ ਕੱਦ ਬੁੱਤ ਦੀ, ਹਾਈਟ ਬਹੁਤ ਜ਼ਿਆਦਾ ਵੱਡੀ। ਤੇ ਤਿੰਨ ਪਸ਼ੂ ਸੀ ਅੱਜ, ਦੋ ਪਸ਼ੂ ਜਿਹੜੇ ਪਹਿਲਾਂ ਤੁਹਾਨੂੰ ਦਿਖਾਤੇ ਉਹਨਾਂ ਤੋਂ ਘੱਟੋ ਘੱਟ ਵੀ ਪਲੱਸ ਹਾਈਟ ਆਪਾਂ ਇਸ ਝੋਟੀ ਦੀ ਕਵਾਂਗੇ ਵੀ ਪਲੱਸ ਆ, ਠੀਕ ਆ ਜੀ। ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਕੋਈ 4-4 ਇੰਚ ਅੱਧੀ ਗਿੱਠ ਜਿਹੜੀ ਘੱਟੋ ਘੱਟ ਵੱਧ ਏ।
ਵੱਡੀ ਪਿੱਠ ਪੁੜਾ ਬਹੁਤ ਜ਼ਿਆਦਾ।
ਪਿੱਠ ਪੁੱਠੇ ਦੀ ਬਹੁਤ ਵਧੀਆ ਚੌੜੀ ਆ, ਰਾਜੀ ਫੁੱਲ ਵਜਨ ਲੋੜ ਵਾਲੀ। ਅੱਛਾ, ਇਹਦੀ ਵੀ ਬਾਈ ਜੱਸ ਜੀ ਕੀ ਡਿਟੇਲ ਕੀ ਆ, ਸੂਆ ਕਿੰਨਵਾਂ ਝੋਟੀ ਸੂਈ ਆ
ਇਹ ਭਾਈ ਦੂਜੇ ਸੂਏ ਝੋਟੀ ਆ ਤੇ ਦੁੱਧ ਇਹਦੇ ਥੱਲੇ ਹੈਗਾ ਜੇ 10-11 ਕਿਲੋ ਦੁੱਧ ਹੈਗਾ, 10 ਕਿਲੋ ਪੱਕਾ ਜਿਹੜਾ ਨਾ ਹੈਗਾ ਦੁੱਧ ਇਹਦਾ।
ਦਾ? ਬਿਲਕੁਲ ਆ ਠੰਡਾ ਐ ਕਰਕੇ, ਠੀਕ ਆ।
ਐ ਚਵਾਈ ਬਹੁਤ ਜ਼ਿਆਦਾ ਲੱਗੀ ਆ। ਹਾਂਜੀ, ਹਾਂਜੀ,
ਲਓ ਜੀ, ਠੀਕ ਆ ਜੀ। ਬਾਕੀ ਬਹੁਤ ਰਾਜੀ ਆ, ਫੁੱਲ ਵਜਨ ਵਾਲੀ ਆ ਦੋਸਤੋ।
ਵਜਨ ਵੱਟਾ ਬੜਾ
ਤੇ ਇਹਨੂੰ ਦਿਨ ਵੀ ਮੈਨੂੰ ਲੱਗਦਾ ਵੀ 5-6 ਇਹਨੂੰ ਵੀ ਹੋ ਗਏ।
ਨਹੀਂ। ਇਹਨੂੰ ਆ ਕੱਟੀ ਜੇ ਇਹਦੀ ਉਹ ਇਹਦੇ ਮੇਰੇ ਹਿਸਾਬ ਨਾਲ 2-4 ਦਿਨ ਵੱਧ ਇਹਨਾਂ ਨੂੰ 10 10 15 10 12 ਦਿਨਾਂ ਦੀ ਸੂਈ ਆ।
ਅੱਛਾ ਜੀ, 10 ਕੁ ਦਿਨ ਮੰਨ ਲਈਏ। ਲਓ ਜੀ, 10-12 ਦਿਨਾਂ ਦੀ ਸੂਈ ਆ ਤੇ ਆਹ ਮਗਰ ਕੱਟੀ ਆ।
ਹਾਂ ਆਹ
ਆਹ ਤੁਸੀਂ ਮਾੜਾ ਤੁਹਾਨੂੰ ਵਿਖਾਉਣੇ ਆ, ਸੌਂ ਰਹੀ ਜਾਵੇ। ਆਹ ਦੇਖੋ ਜੀ, ਠੀਕ ਹੈ, ਆਹ ਦੇਖੋ ਮਗਰ ਕੱਟੀ ਆ, ਠੀਕ ਹੈ ਜੀ।
ਉੱਠ।
ਜਿਹੜੀ ਆਪਾਂ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਦਿਖਾ ਰਹੇ ਆ ਝੋਟੀ, ਇਹਦੇ ਮਗਰ ਕੱਟੀ ਆ। ਦੋ ਮਗਰ ਪਹਿਲਾਂ ਕੱਟੇ ਸੀਗੇ, ਮੇਲ ਕਾਫ ਸੀਗੇ। ਅੱਛਾ ਬਾਈ ਜੱਸ, 10 ਕਿਲੋ ਬਿਲਕੁਲ ਠੰਡਾ ਕਰਕੇ ਕੋਈ ਤਸੱਲੀ ਕਰੇ ਹੈ।
ਹਾਂਜੀ ਹਾਂਜੀ, ਠੰਡਾ ਕਰ। ਹਾਂਜੀ, ਹੈਗੀ ਪੱਥਰ ਵਰਗੀ ਕੁੜੀ ਹੈ।
ਬਾਕੀ ਰਾਜੀ ਮੈਨੂੰ ਤਾਂ ਸੰਭੀ ਸੁੰਭੀ ਮੇਰੇ ਨਾਲ ਕੋਈ ਕਸਰ ਨਹੀਂ ਰਹੀ ਹੈ ਨਾ, ਸੰਭੀ ਸੁੰਭੀ ਵਾਲੇ ਪਾਸਿਓਂ।
ਹਾਂ, ਪੁੱਠਾ ਪੱਠਾ ਬੜਾ ਲੱਗਾ ਸਹੀ।
ਪੁੱਠਾ ਪਾਠਾ ਮੈਂ ਨਾ ਵੀ ਐਂਡੀ ਹੋਈ ਪਈ ਹੈ ਕਿ ਬੰਦੇ ਜਿੱਡਾ ਕੱਦ ਇਸ ਝੋਟੀ ਦਾ। ਤੇ ਫੇਸ ਕੁਆਲਿਟੀ ਦੋਸਤੋ ਆਹ ਦੇਖੋ ਵੀ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਆਹ ਵੇਖੋ ਜੀ, ਸ਼ਕੀਨੀ ਸ਼ਕੂਨੀ ਵਾਲੇ ਵੀ ਪਾਸਿਓਂ ਬੰਬ ਨਿਕਲੇ ਪਏ ਆ, ਠੀਕ ਹੈ।
ਚੋਣ ਚ ਪੋਲੀ ਬੜੀ।
ਚਵਾਈ ਵਾਲੇ ਪਾਸਿਓਂ ਵੀ ਪੋਲੀ ਆ। ਅੱਛਾ ਭਾਈ ਜੱਸ, ਇੱਕ ਪਹਿਲਾਂ ਹੀ ਆਪਾਂ ਗੱਲ ਨੋਟ ਕਰਾ ਦਈਏ ਵੀ ਬਹੁਤੇ ਵੀਰਾਂ ਨੇ ਇੱਥੇ ਆਣ ਕੇ ਵੀ ਚਲੋ ਦੇਖਣਾ, ਇੱਕ ਪਾਸੇ ਜਿਵੇਂ ਸਾਈਡ ਰੱਖਦੀ ਆ, ਕੋਈ ਚਵਾ ਧਾਰ ਦਾ ਫਰਕ ਆ,
ਹਾਂਜੀ ਹਾਂਜੀ, ਕੋਈ ਧਾਰ ਦਾ ਨਹੀਂ ਫਰਕ, ਐ ਚੋਣ ਵਾਲਾ ਜਿਹੜਾ ਚਵਾਵਾ ਕਿਤੇ ਹੱਥ ਦਾ ਵੀ ਨਹੀਂ, ਇੱਕ ਧਾਰ ਦਾ ਨਹੀਂ ਫਰਕ ਪਾ ਸਕਦਾ।
ਮਤਲਬ ਕਿ ਹੁਣ ਤਾਂ ਚਲੋ ਮਤਲਬ ਪੂਰੇ ਦੁੱਧ ਦੇ ਪੂਰੀ ਨਿਚੋੜ ਕੇ ਆਪਾਂ ਸਾਹ ਲਈਦਾ ਹੁਣ ਤੇ ਆਪਦਾ ਪੂਰੇ ਮਤਲਬ ਕੱਲੀ ਕੱਲੀ ਧਾਰ ਗਿਣਤੀ ਦੀ ਮਾਰ ਕੇ ਬੰਦਾ ਚੈੱਕ ਕਰਦੇ।
ਹਾਂਜੀ ਹਾਂਜੀ, ਆ ਬਸ। ਹਾਂ, ਇਹ ਗਿਣਤੀ ਦੀਆਂ ਧਾਰਾਂ, ਇਹ ਭਾਵੇਂ ਜਿਹੜਾ ਮਰਜ਼ੀ ਚੋਈ ਜਾਵੇ ਭਾਜੀ, ਇਹ ਕੋਈ ਗੱਲ ਹੀ ਨਹੀਂ ਜੀ।
ਠੀਕ ਹੈ ਜੀ, ਲਿਆਓ ਵੀਰ ਜੀ ਕੱਢ ਕੇ ਤੋਰੋ ਇਹਨੂੰ ਵੀ।
ਹਾਂਜੀ,
ਸੋ ਇਹ ਜਿਹੜੀ ਦੋਸਤੋ ਮੋਟੇ ਤੌਰ ਤੇ ਹਾਂ
ਉਸ ਤਰ੍ਹਾਂ ਇਹ ਆ ਵੀ ਹਲੇ ਆਈ ਆ ਨਾ, ਮਤਲਬ ਕਿ ਯਾਰ ਡੰਗਰ ਲੱਪਾ ਜਿਹਾ ਲਾ ਜਾਂਦਾ, ਉਹ ਹਿਸਾਬ ਕਿਤਾਬ ਇਹਦਾ ਆ, ਜੀ ਨਹੀਂ ਲਾਇਆ ਨੇ ਮੱਝ ਨੇ।
ਹਾਂ ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ, ਕੱਟੀ ਵਾਲ ਭੱਜ ਭੱਜ ਕੇ ਕੱਟੀ ਵਾਲੇ ਤੁਰੀ ਜਾਂਦੀ, ਪੱਠੇ ਵੀ ਨਹੀਂ ਖਾਦੇ।
ਪਸ਼ੂ ਬਿਲਕੁਲ ਬਿਲਕੁਲ। ਪਸ਼ੂ ਕਈ ਥਾਵਾਂ ਦੋਸਤੋ ਨਵੀਂ ਥਾਂ ਤੇ ਆਉਂਦਾ ਪਸ਼ੂ ਤੇ ਉਧਰ ਜਾਂਦਾ, ਠੀਕ ਆ ਜੀ।
ਹਾਂਜੀ, ਉਧਰ ਜਾਂ ਇਹ ਉਧਰ ਹੀ ਝੋਟੀ ਆ, ਲੋਕੀ ਘਰੋਂ ਘਰ ਘੱਟ ਕੱਢਦੇ ਨਾ ਕਈ ਵਾਰ, ਕਈਆਂ ਮਈਆਂ ਦੇ ਮੱਥੇ ਨਹੀਂ ਕੋਈ ਲੱਗਾ ਹੁੰਦਾ, ਨਵਾਂ ਬੰਦਾ ਜਦੋਂ ਜਾਂਦਾ ਤਾਂ ਫਿਰ
ਤੇ ਉਧਰ ਕੇ ਪਸ਼ੂ ਕਿਤੇ ਨਾ ਕਿਤੇ ਕਈ ਨਾ ਦੁੱਧ ਵੀ ਘੱਟ ਜਾਂਦਾ ਆ। ਬਿਲਕੁਲ ਬਿਲਕੁਲ। ਨਵੀਂ ਝੋਟੀ ਆ, ਹੋ ਸਕਦਾ ਵੀ ਇੱਕ ਸੂਆ ਚੋ ਕੇ ਤੇ ਪਹਿਲੀ ਵਾਰੀ ਹੁਣ ਘਰੋਂ ਬਾਹਰ ਨਿਕਲੀ ਹੋਵੇ, ਹਨਾ।
ਆ
ਤੇ ਵਪਾਰ ਦੇ ਸਰਕਲ ਦੇ ਵਿੱਚ ਦੋਸਤੋ ਕਈ ਨਾ ਪਸ਼ੂ ਘਰੋਂ ਪਹਿਲੀ ਵਾਰੀ ਆਇਆ ਹੁੰਦਾ, ਇਸ ਕਰਕੇ ਕਈ ਨਾ ਪਸ਼ੂ ਜੀ ਨਹੀਂ ਲਾਉਂਦਾ ਗਾ।
ਉਹ ਡੱਕ ਡੱਕ ਕੇ ਖੱਲਣੀ
ਤੇ ਬਾਹਰ ਨੂੰ ਮਾੜਾ ਤੋੜ ਕੇ ਆਪਾਂ ਦਿਖਾਉਣੇ ਤੁਹਾਨੂੰ ਲੰਬਾ।
ਸੰਭਲ ਕੇ,
ਆਹ ਦੇਖੋ ਜੀ,
ਹਾਲੇ ਟਾਈਮ ਨਹੀਂ ਨਾ ਕੋਈ ਡੰਗਰਾਂ ਦਾ ਚਵਾਈ ਦਾ ਆ।
ਬਿਲਕੁਲ ਜੀ। ਬਾਕੀ ਇੱਕ ਗੱਲ ਜ਼ਰੂਰ ਨੋਟ ਕਰਾ ਦਿੰਦੇ ਦੋਸਤੋ, ਬਾਈ ਜੱਸ ਮਿਲਿਆ ਸੀਗਾ ਕਿਤੇ ਹੋਰ, ਅਸੀਂ ਸ਼ੂਟ ਕਰਦੇ ਪਏ ਸੀ ਤੇ ਫਿਰ ਪ੍ਰੋਗਰਾਮ ਬਣ ਗਿਆ ਵੀ ਚਲੋ ਇਹ ਕਵਰ ਕਰਨੀ ਆਪਾਂ ਵੀਡੀਓ, ਇਸ ਕਰਕੇ ਕੋਈ ਸਮਾਂ ਜਾਂ ਟਾਈਮ ਲੱਗਣ ਲਗਾਉਣ ਵਾਲੀ ਤਾਂ ਗੱਲ ਹੀ ਨਹੀਂ ਗੀ।
ਨਾ ਨਾ ਨਾ, ਉਤਰੇ ਸਾਦੀਆਂ ਮਈਆਂ ਚਵਾਈਆਂ
ਕਿਉਂਕਿ ਪਤਾ ਦੱਸਾਂ ਕਿ ਦੋਸਤੋ ਵੀ ਮਾਰਨਿੰਗ ਜਿਹੜੀ ਚਵਾਈ ਹੋਈ ਆ ਉਹ ਟਾਈਮ ਟੂ ਟਾਈਮ ਚਵਾਈ ਜਿਹੜੀ ਆ ਤੁਸੀਂ ਕਰਨੀ ਆ, ਤਿੰਨ ਟਾਈਮ ਕਰ ਲਿਓ, ਇੱਕ ਟਾਈਮ ਖਾਲੀ ਕਰਕੇ ਕਿਸੇ ਵੀਰ ਨੇ ਬਾਹਲੀ ਡੀਪਲੀ ਜਾਣਾ ਤੇ ਇੱਕ ਟਾਈਮ ਖਾਲੀ ਕਰਕੇ ਦੋ ਡੰਗ ਚਵਾਈ ਕਰ ਲਿਓ ਪਸ਼ੂ ਦੀ, ਠੀਕ ਆ। ਦੱਸੇ ਮੁਤਾਬਕ ਦੁੱਧ ਨਿਕਲੂਗਾ ਬੇਸ਼ੱਕ ਜਿਹੜਾ ਦੋਸਤੋ ਤੁਸੀਂ ਆਪਦਾ ਸੌਦਾ ਕਰ ਸਕਦੇ ਜੇ, ਠੀਕ ਆ। ਆਹ ਦੇਖੋ, ਹਾਈਟ ਕੱਦ ਵੱਲੋਂ ਕੋਈ ਕਸਰ ਨਹੀਂ ਹੈਗੀ ਵੀ ਨਾਰਮਲੀ ਬਹੁਤ ਘੱਟ ਦੋਸਤੋ ਕੱਦ ਕਾਠ ਇਹੋ ਜਿਹੀਆਂ ਝੋਟੀਆਂ ਦੇ ਆਪਾਂ ਨੂੰ ਵੇਖਣ 'ਚ ਮਿਲਦੇ ਆ। ਸੋ ਅਡਰ ਕੁਆਲਿਟੀ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ। ਆਹ ਦੇਖੋ, ਬਾਕੀ 10 ਕਿਲੋ ਜਿਹੜਾ ਦੋਸਤੋ ਬਿਲਕੁਲ ਠੰਡਾ ਕਰਕੇ ਦੁੱਧ ਹਾਜ਼ਰ ਹੈ ਅੱਜ ਸੂਈ ਨੂੰ ਦਿਓ। ਕੋਈ ਵੀਰ 9 ਦਿਨ, 10 ਦਿਨ, 8 ਦਿਨ ਇੱਥੇ ਸਮਾਂ ਮੰਨ ਸਕਦਾ। ਕੱਟੀ ਬਿਲਕੁਲ ਨਾਲ ਪ੍ਰੂਫ ਤੁਹਾਨੂੰ ਜਿਹੜਾ ਦੋਸਤੋ ਮਿਲ ਗਿਆ, ਠੀਕ ਹੈ। ਤੋਰ ਲਓ ਜੀ, ਤੋਰ ਲਓ ਜੀ, ਆ ਲਓ, ਤੋਰ ਲਓ, ਬੰਨ ਲਓ ਜੀ, ਬੰਨ ਲਓ, ਠੀਕ ਹੈ ਜੀ।
ਤੋਰ ਦੇ।
ਆਹ ਦੇਖੋ। ਅੱਛਾ ਜਸ ਭਾਈ, ਇਹਦਾ ਫਿਰ ਲੈਣ ਦੇਣ ਕੀ ਕਰਤਾ?
ਇਹ ਭਾਜੀ 95 ਮੰਗਣ ਤੋਂ ਇੱਕ 10 ਮੰਗਣੇ, 95 ਦੀ ਦੇ ਦਾਂਗੇ ਝੋਟੀ।
95 ਦੀ।
ਹਾਂਜੀ, ਵਜਨ ਬੱਟਾ ਬਹੁਤ ਜ਼ਿਆਦਾ ਝੋਟੀ ਦਾ ਵਧੀਆ ਭਾ।
ਹਾਂ,
ਹਾਂਜੀ, ਚਵਾਈ ਬਹੁਤ ਲੱਗੀ ਨੂੰ।
ਲਓ ਜੀ, ਮੰਗਣ ਨੂੰ ਬਾਈ ਇਹਦਾ ਵੀ ਭਾਵੇਂ ਇੱਕ 10 ਇੱਕ 5 ਕੁਛ ਵੀ ਕਰ ਲਈਏ, 95,000 ਦੀ ਦੋਸਤੋ ਇਹ ਲੈ ਦੇ ਹਾਂ ਨਾ ਹੈਗੀ ਹੈ, ਠੀਕ ਆ।
ਹਾਂਜੀ,
ਵੱਡੀ ਝੋਟੀ ਆ, 10 ਕਿਲੋ ਨੈਟ ਦੁੱਧ ਹਾਜ਼ਰ ਆ, ਮਗਰ ਕੱਟੀ ਆ।
ਹਾਜ਼ਰ ਹਾਜ਼ਰ।
ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਠੀਕ ਆ। ਤੇ ਨੰਬਰ ਬੋਲ ਦਈਏ ਬਾਈ ਜੱਸ ਆਪਣੇ ਜਿਹੜੇ ਚੱਲਦੇ ਆ।
ਨੰਬਰ 98725 ਤੇ 47142।
ਹਾਂਜੀ, ਠੀਕ ਹੈ ਜੀ। ਦੂਜਾ ਨੰਬਰ ਵੀ ਹੈਗਾ।
88378 ਤੇ 74164।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਦੋਨੋਂ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਜੇ, ਕਾਲ ਕਰ ਸਕਦੇ ਜੇ ਕਿਸੇ ਵੀ ਟਾਈਮ, ਠੀਕ ਹੈ। ਨੰਬਰ 24 ਘੰਟੇ ਵੀਰ ਉਹਨਾਂ ਦੇ ਔਨ ਰਹਿੰਦੇ ਆ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ ਬਾਈ ਜੱਸ ਹੋਰਾਂ ਦੇ ਕੋਲ ਆਉਂਦੇ ਰਹਿੰਦੇ ਆ। ਤੁਸੀਂ ਆਪਦਾ ਟਾਈਮ ਟੂ ਟਾਈਮ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।